ਹੈਲੋ ਜੀ, ਤੁਹਾਡਾ ਮੇਰੀ ਨਵੀਂ ਵੀਡੀਓ 'ਚ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਆਏ ਹਾਂ ਜੀ। ਤੇ ਅੱਜ ਆਪਾਂ ਜੀ ਇੱਕ ਪਾਕਿਸਤਾਨੀ ਕੁੜਤੀ ਦੀ ਕਟਿੰਗ ਕਰਾਂਗੇ ਜੀ, ਤੇ ਜਿਹਦਾ ਮੇਜ਼ਰਮੈਂਟ ਆਪਾਂ ਤੁਹਾਨੂੰ ਦੱਸਾਂਗੇ ਜੀ, ਆਮ ਕੁੜਤੀ ਨਾਲ ਆਪਾਂ ਕਿੰਨਾ ਵੱਧ ਮੇਜ਼ਰਮੈਂਟ ਰੱਖਣਾ ਜੀ। ਅਗਰ ਤੁਸੀਂ ਆਪਦੀ ਕੁੜਤੀ ਪਾਕਿਸਤਾਨੀ ਬਣਾਉਣਾ ਚਾਹੁੰਦੇ ਆ ਤੇ ਜੀ ਜੇ ਤੁਹਾਡਾ ਮੇਚਾ ਜਿਹੜੇ ਹਿਸਾਬ ਨਾਲ ਹੈਗਾ ਜੀ, ਆਪਾਂ ਕਿੰਨਾ ਪਲੱਸ ਕਰਨਾ ਹੈਗਾ, ਆ ਸਾਨੂੰ ਤੁਹਾਨੂੰ ਅੱਜ ਅਸੀਂ ਤੁਹਾਨੂੰ ਸਾਰਾ ਵੀਡੀਓ 'ਚ ਦੱਸਾਂਗੇ ਜੀ। ਦੇਖੋ ਜੀ, ਆਪਾਂ ਜਿਹੜੀ ਕੁੜਤੀ ਦੀ ਲੰਬਾਈ ਹੈਗੀ ਜੀ, ਇਹਦੀ ਸਾਰੀ ਹੈਗੀ ਜੀ ਛਿਆਲੀ ਇੰਚ ਹੈ, ਤੇ ਜਿਹਦੀ ਹਿੱਪ ਹੈਗੀ ਹੈ ਜੀ ਸਾਢੇ ਉੱਨੀ ਇੰਚ ਹਿੱਪ ਹੈ। ਤੇ ਦੇਖੋ ਫਰੈਂਡਸ, ਆਪਾਂ ਇਹਦੇ ਵਿੱਚ ਕਿੰਨਾ ਵੱਧ ਰੱਖਣਾ ਜੀ ਕੱਪੜਾ। ਦੇਖੋ, ਫਿਟਿੰਗ ਹੈਗੀ ਹੈ ਜੀ ਆਪਣੀ ਪੂਰੀ ਅਠੱਤੀ ਇੰਚ ਫਿਟਿੰਗ ਹੈ ਜੀ ਆਪਣੀ, ਤੇ ਇਹਦੇ ਵਿੱਚ ਆਪਾਂ ਜੀ ਪੰਜ ਇੰਚ ਪਲੱਸ ਕਰਨਾ ਹੈਗਾ। ਤੇ ਜਿਹੜੀ ਆਪਣੇ ਕਮਰ ਹੈ ਜੀ, ਕਮਰ ਤਿਆਰ ਹੈਗੀ ਜੀ ਬੱਤੀ ਇੰਚ ਹੈ ਜੀ, ਇਹਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਨਾ ਹੈ ਜੀ। ਤੇ ਜਿਹੜੀ ਹਿੱਪ ਹੈ ਜੀ ਆਪਣੀ, ਉਹ ਹੈਗੀ ਉਨਤਾਲੀ ਇੰਚ, ਇਹਦੇ ਵਿੱਚ ਆਪਾਂ ਪੰਜ ਇੰਚ ਪਲੱਸ ਕਰਨਾ ਹੈ। ਇਹ ਜਿਹੜਾ ਆਪਾਂ ਪਲੱਸ ਕਰਕੇ ਤੇ ਸਾਰਾ ਆਨਸਰ ਆਊਗਾ ਜੀ, ਉਹ ਆਪਣੀ ਫਿਟਿੰਗ ਦੇ ਨਿਸ਼ਾਨ ਲੱਗਣਗੇ, ਉਹ ਆਪਣੀ ਕੰਪਲੀਟ ਫਿਟਿੰਗ ਹੋਊਗੀ ਜੀ। ਜਿਵੇਂ ਕਿ ਜੀ ਆਪਣੀ ਫਿਟਿੰਗ ਅਠੱਤੀ ਇੰਚ ਹੈ ਜੀ, ਇਹ 'ਚ ਪੰਜ ਇੰਚ ਪਲੱਸ ਕੀਤਾ ਜੀ, ਇਹ ਹੋ ਗਿਆ ਸਾਰਾ ਤਰਤਾਲੀ ਇੰਚ। ਫਿਟਿੰਗ ਆਪਣੀ ਸਾਰੀ ਤਿਆਰ, ਆਪਾਂ ਤਰਤਾਲੀ ਇੰਚ ਦੇ ਨਿਸ਼ਾਨ ਲਾਉਣੇ ਜੀ, ਆਪਣੀ ਸਿਲਾਈ ਵਾਲੇ ਨਿਸ਼ਾਨ ਹੋਣਗੇ। ਦੇਖੋ ਜੀ, ਕਮਰ ਆਪਣੀ ਬੱਤੀ ਇੰਚ ਤਿਆਰ ਹੈ ਜੀ, ਤੇ ਪਾਕਿਸਤਾਨੀ ਕੁੜਤੀ ਵਿੱਚ ਆਪਾਂ ਚਾਰ ਇੰਚ ਪਲੱਸ ਕਰਨਾ ਜੀ ਸਿਲਾਈ ਕਰਨ ਲੱਗੇ, ਤੇ ਇਹ ਆਪਣਾ ਹੋਊਗਾ ਜੀ ਸਾਰਾ ਛੱਤੀ ਇੰਚ। ਜਿਹੜਾ ਸਿਲਾਈ ਦਾ ਨਿਸ਼ਾਨ ਆਪਾਂ ਛੱਤੀ ਇੰਚ ਤੇ ਲਾਉਣਾ ਜੀ ਆਪਾਂ। ਜਿਹੜੀ ਹਿੱਪ ਹੈਗੀ ਹੈ ਜੀ, ਉਹ ਵੀ ਆਪਣੀ ਉਨਤਾਲੀ ਇੰਚ ਤਿਆਰ ਹੈ ਜੀ, ਪੰਜ ਇੰਚ ਇਹ 'ਚ ਆਪਾਂ ਵੱਧ ਰੱਖਣਾ ਜੀ, ਤੇ ਇਹ ਆਪਣਾ ਹੋ ਜਾਊਗਾ ਜੀ ਚੁਤਾਲੀ ਇੰਚ। ਠੀਕ ਹੈ ਜੀ, ਹੁਣ ਇਹਨਾਂ ਨੂੰ ਆਪਾਂ ਚਾਰ ਚਾਰ ਨਾਲ ਭਾਗ ਕਰ ਦੇਣਾ। ਜਿਹੜਾ ਤਰਤਾਲੀ ਇੰਚ ਦਾ ਚੌਥਾ ਹਿੱਸਾ ਆ ਗਿਆ ਜੀ ਪੌਣੇ ਗਿਆਰਾਂ, ਜਿਹੜਾ ਛੱਤੀ ਇੰਚ ਦਾ ਚੌਥਾ ਹਿੱਸਾ ਆ ਗਿਆ ਜੀ ਨੌਂ ਇੰਚ, ਜਿਹੜਾ ਹਿੱਪ ਹੈਗੀ ਹੈ ਜੀ, ਇਹਦਾ ਚੌਥਾ ਹਿੱਸਾ ਆ ਗਿਆ ਜੀ ਗਿਆਰਾਂ ਇੰਚ। ਹੁਣ ਇਹ ਸਾਰੇ ਮੇਜ਼ਰਮੈਂਟ ਤੇ ਜੀ ਆਪਾਂ ਪਾਕਿਸਤਾਨੀ ਕੁੜਤੀ ਦੀ ਕਟਿੰਗ ਕਰਨੀ ਆ। ਤੁਹਾਡੀ ਆਮ ਕੁੜਤੀ ਦਾ ਮੇਚਾ ਆਹ ਹੈ ਜੀ, ਇਹਦੇ ਵਿੱਚ ਆਪਾਂ ਆਹ ਪਲੱਸ ਕਰਨਾ ਪੰਜ ਚਾਰ ਪੰਜ, ਤੇ ਇਹ ਆਪਾਂ ਜਿਹੜਾ ਆ ਆਊਗਾ ਜੀ ਆਨਸਰ, ਇਹ ਆਪਣਾ ਪਾਕਿਸਤਾਨੀ ਕੁੜਤੀ ਦਾ ਮੇਚਾ ਆ ਜਾਊਗਾ ਜਿਹੜਾ ਆਪਾਂ ਸਿਲਾਈ ਕਰਨੀ ਆ। ਤੇ ਇਹਦੇ ਵਿੱਚ ਜੀ ਤੀਰਾ ਹੈਗਾ ਜੀ ਗਿਆਰਾਂ ਇੰਚ ਤੀਰਾ ਜੀ ਆਪਣਾ ਆਮ ਕੁੜਤੀ ਦਾ। ਇਹਦਾ ਬੈਕ ਗਲਾ ਵੱਡਾ ਹੈ ਜੀ, ਇਹ ਗਿਆਰਾਂ ਇੰਚ ਹੈ। ਜਿਹੜੀ ਪਾਕਿਸਤਾਨੀ ਕੁੜਤੀ ਹੁੰਦੀ ਜੀ, ਉਹਦਾ ਜਿਹੜਾ ਬੈਕ ਗਲਾ ਹੁੰਦਾ ਜੀ ਦੋ ਜਾਂ ਢਾਈ ਇੰਚ ਦਾ ਹੀ ਹੁੰਦਾ ਜੀ, ਛੋਟਾ ਹੁੰਦਾ। ਇਸ ਕਰਕੇ ਇਹਦਾ ਆਪਾਂ ਤੀਰਾ ਵੱਧ ਰੱਖਣਾ, ਇਹਦਾ ਤੀਰਾ ਆਪਾਂ ਚੌਦਾਂ ਇੰਚ ਰੱਖਾਂਗੇ। ਜੇ ਆਪਾਂ ਗਿਆਰਾਂ ਇੰਚ ਹੀ ਰੱਖਤਾ ਜੀ, ਤੇ ਇਹਦੇ ਆਪਣੇ ਜਿਹੜੇ ਮੋਢਿਆਂ ਕੋਲ ਖਿੱਚ ਪੈਣ ਲੱਗ ਜੂਗੀ। ਇਹਦਾ ਬੈਕ ਗਲਾ ਛੋਟਾ ਹੋਣ ਕਰਕੇ ਇਹ 'ਚ ਆਪਾਂ ਤਿੰਨ ਇੰਚ ਪਲੱਸ ਕੀਤਾ ਹੈਗਾ, ਤੇ ਆਪਾਂ ਇਹਦਾ ਤੀਰਾ ਤਿਆਰ ਚੌਦਾਂ ਇੰਚ ਰੱਖਾਂਗੇ ਜੀ। ਤੇ ਚਲੋ ਜੀ, ਆਪਾਂ ਹੁਣ ਪਾਕਿਸਤਾਨੀ ਕੁੜਤੀ ਦੀ ਕਰਦੇ ਹਾਂ ਕਟਿੰਗ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੁੜਤੀ ਲਗਾਵਾਂਗੇ ਜੀ ਤੀਰੇ ਦਾ ਨਿਸ਼ਾਨ। ਤੀਰਾ ਆਪਣਾ ਚੌਦਾਂ ਇੰਚ ਤਿਆਰ ਹੈ ਜੀ, ਆਪਾਂ ਲਾਵਾਂਗੇ ਪੰਦਰਾਂ ਇੰਚ, ਇੱਕ ਇੰਚ ਵੱਧ ਲਾਵਾਂਗੇ ਜੀ। ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ, ਇੱਥੋਂ ਵੀ ਆਪਾਂ ਸਾਢੇ ਸੱਤ ਲਾਵਾਂਗੇ।
ਠੀਕ ਹੈ ਜੀ। ਤੇ ਮੋਢਾ ਆਪਾਂ ਜੀ ਅੱਧਾ ਇੰਚ ਵੱਧ ਰੱਖਾਂਗੇ। ਆਪਾਂ ਮੋਢਾ ਆਮ ਕੁੜਤੀ ਦਾ ਸੱਤ ਇੰਚ ਰੱਖਦੇ ਹਾਂ ਜੀ, ਇਹਦਾ ਆਪਾਂ ਮੋਢਾ ਰੱਖਾਂਗੇ ਸਾਢੇ ਸੱਤ। ਇਹਦਾ ਸਾਢੇ ਸੱਤ ਆਪਾਂ ਤਾਂ ਰੱਖਿਆ ਜੀ, ਇਹਦੀ ਗੁਲਾਈ ਘੱਟ ਪਾਊਗੀ ਤੇ ਇਸ ਕਰਕੇ ਆਪਾਂ ਇਹਦਾ ਮੋਢਾ ਜ਼ਿਆਦਾ ਰੱਖਿਆ ਅੱਧਾ ਇੰਚ। ਇਸ ਤੋਂ ਬਾਅਦ ਆ ਗਿਆ ਜੀ ਇਹਦੀ ਕਮਰ, ਸਾਢੇ ਚੌਦਾਂ ਤੇ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ ਜੀ। ਤੇ ਇਸ ਤੋਂ ਬਾਅਦ ਆ ਗਿਆ ਜੀ ਇਹਦੀ ਸਾਈਡ ਸੀਨ, ਤੇ ਜਿੱਥੇ ਆਪਣੇ ਹਿੱਪ ਦਾ ਨਿਸ਼ਾਨ ਲੱਗਣਾ ਜੀ, ਇਹ ਹੈਗਾ ਜੀ ਇੱਕੀ ਇੰਚ। ਠੀਕ ਹੈ ਜੀ। ਇਹ 'ਚ ਤਿੰਨ ਨਿਸ਼ਾਨ ਲੱਗ ਗਏ ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਸਿੱਧੇ ਕਰ ਲਾਂਗੇ। ਤਿੰਨ ਨਿਸ਼ਾਨ ਲੱਗ ਗਏ ਜੀ। ਪਾਕਿਸਤਾਨੀ ਕੁੜਤੀ ਵਿੱਚ ਸਿਰਫ ਤਿੰਨ ਨਿਸ਼ਾਨ ਹੀ ਲੱਗਦੇ ਆ ਜੀ, ਤੇ ਇਹਦੇ 'ਚ ਪਲੇਟਾਂ ਨਹੀਂ ਪੈਂਦੀਆਂ। ਠੀਕ ਹੈ ਜੀ। ਫਿਟਿੰਗ ਹੈਗੀ ਹੈ ਜੀ ਆਪਣੀ ਤਰਤਾਲੀ ਇੰਚ ਤੇ ਚੌਥਾ ਭਾਗ ਹੋ ਗਿਆ ਜੀ ਪੌਣੇ ਗਿਆਰਾਂ ਤੇ ਡੇਢ ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ ਜੀ। ਇਸ ਤੋਂ ਬਾਅਦ ਆ ਗਈ ਜੀ ਕਮਰ। ਕਮਰ ਹੈਗੀ ਹੈ ਜੀ ਛੱਤੀ ਇੰਚ, ਛੱਤੀ ਇੰਚ ਦਾ ਚੌਥਾ ਭਾਗ ਹੋ ਗਿਆ ਜੀ ਨੌਂ ਇੰਚ ਤੇ ਡੇਢ ਇੰਚ ਆਪਾਂ ਐਕਸਟਰਾ ਰੱਖਾਂਗੇ। ਇਸ ਤੋਂ ਬਾਅਦ ਆ ਗਈ ਜੀ ਹਿੱਪ। ਹਿੱਪ ਹੈਗੀ ਹੈ ਚੁਤਾਲੀ ਇੰਚ, ਚੌਥਾ ਭਾਗ ਹੋ ਗਿਆ ਜੀ ਗਿਆਰਾਂ ਇੰਚ ਤੇ ਡੇਢ ਇੰਚ ਹੋ ਗਿਆ ਜੀ ਐਕਸਟਰਾ ਆਪਣਾ। ਠੀਕ ਹੈ ਜੀ। ਆਹ ਵਾਲੇ ਸਾਰੇ ਨਿਸ਼ਾਨ ਲੱਗ ਗਏ ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਿਆਂਗੇ। ਲਓ ਜੀ, ਫਿਟਿੰਗ ਦੇ ਨਿਸ਼ਾਨ ਲੱਗ ਗਏ ਆਪਣੇ। ਇਸ ਤੋਂ ਬਾਅਦ ਰੱਖਾਂਗੇ ਆਪਾਂ ਜੀ ਮੋਢੇ ਦੀ ਗੁਲਾਈ। ਹਾਂਜੀ, ਫਿਰ ਸਾਢੇ ਸੱਤ ਹੋ ਗਿਆ ਜੀ ਤੇ ਆਪਾਂ ਇਹਦਾ ਹਾਫ ਕਰਨਾ ਸਾਢੇ ਸੱਤ ਦਾ, ਪੌਣੇ ਚਾਰ। ਅੱਧਾ ਇੰਚ ਆਪਾਂ ਅੰਦਰਲੇ ਪਾਸੇ ਨਿਸ਼ਾਨ ਲਾਉਣਾ, ਅੱਧਾ ਇੰਚ ਆਪਾਂ ਬਾਹਰਲੇ ਪਾਸੇ ਨਿਸ਼ਾਨ ਲਾਉਣਾ। ਜਿਹੜਾ ਅੰਦਰਲੇ ਪਾਸੇ ਨਿਸ਼ਾਨ ਲਾਉਣਾ ਇਹ ਫਰੰਟ ਮੋਢੇ ਦੀ ਗੁਲਾਈ ਹੋਗੀ, ਜਿਹੜਾ ਬਾਹਰਲੇ ਪਾਸੇ ਨਿਸ਼ਾਨ ਲਾਇਆ ਇਹ ਬਾਹਰਲੇ ਮੋਢੇ ਦੀ ਗੁਲਾਈ ਹੋਗੀ। ਇਸ ਤਰੀਕੇ ਨਾਲ ਜੀ ਬਾਹਰਲੇ ਮੋਢੇ ਦੀ ਗੁਲਾਈ ਆ ਗਈ ਆਪਣੀ, ਜਿੱਥੋਂ ਆਪਾਂ ਫਿਟਿੰਗ ਦੀ ਸਿਲਾਈ ਲਾਈ ਆ। ਇਸ ਤਰੀਕੇ ਨਾਲ ਆ ਆਪਣੇ ਅੰਦਰਲੇ ਮੋਢੇ ਦੀ ਗੁਲਾਈ ਹੋ ਗਈ ਜੀ ਇੱਕ ਇੰਚ ਤੇ, ਦੋ ਇੰਚ ਤੇ ਆਪਾਂ ਬਾਹਰਲੇ ਮੋਢੇ ਗੁਲਾਈ ਲਈ ਸੀ, ਇੱਕ ਇੰਚ ਤੇ ਅੰਦਰਲੇ ਦੀ। ਇਸ ਤਰੀਕੇ ਨਾਲ ਆ ਆਪਣਾ ਹੋ ਗਿਆ ਜੀ ਫਰੰਟ ਵਾਲੀ ਗੁਲਾਈ, ਫਰੰਟ ਵਾਲੇ ਪਾਸੇ ਦੀ, ਆਊਗੀ ਬੈਕ ਵਾਲੇ ਪਾਸੇ ਦੀ ਗੁਲਾਈ। ਇਹਦੇ ਵਿੱਚ ਪਲੇਟਾਂ ਨਹੀਂ ਪੈਂਦੀਆਂ ਜੀ, ਜਿਹੜੀ ਪਾਕਿਸਤਾਨੀ ਕੁੜਤੀ ਹੁੰਦੀ ਆ। ਤੇ ਜਿੰਨਾ ਆਪਾਂ ਹਿੱਪ ਦਾ ਨਿਸ਼ਾਨ ਲਾਇਆ ਡੇਢ ਇੰਚ ਵੱਧ ਰੱਖ ਕੇ, ਓਨਾ ਹੀ ਆਪਾਂ ਘੇਰੇ ਦਾ ਨਿਸ਼ਾਨ ਲਾਉਣਾ ਜੀ। ਇਹਦੇ ਵਿੱਚ ਘੇਰਾ ਤੁਸੀਂ ਸਵਾ ਥੋੜਾ ਜਿਹਾ ਵੱਧ ਰੱਖ ਸਕਦੇ ਜੀ ਘੇਰਾ, ਇਹ 'ਚ ਤੁਸੀਂ ਘੇਰਾ ਘੱਟ ਨਹੀਂ ਰੱਖ ਸਕਦੇ, ਥੋੜਾ ਮੋਟਾ ਵੱਧ ਦਾ ਭਲਾ ਰੱਖ ਲਓ ਜੀ, ਪਰ ਘੱਟ ਨਹੀਂ ਘੇਰਾ ਹੁੰਦਾ ਪਾਕਿਸਤਾਨੀ ਕੁੜਤੀ ਦਾ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਸਾਰੇ ਪੱਲੇ ਚੱਕਾਂਗੇ ਇਸ ਤਰੀਕੇ ਨਾਲ।
ਫਰੰਟ ਵਾਲੇ ਮੋਢੇ ਦੀ ਗਲਾਈ ਪਾਵਾਂਗੇ, ਉੱਪਰਲਾ ਪੱਲਾ ਚੱਕਾਂਗੇ ਸਿਰਫ ਦੋ ਪੱਲੇ ਉੱਪਰਲੀ, ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਤੀਰੇ ਦੀ ਕਾਟ। ਤੀਰੇ ਦੀ ਕਾਟ ਪਾਉਣੀ ਆ ਆਪਾਂ ਅੱਧਾ ਇੰਚ। ਤੇ ਜਿੰਨਾ ਤੁਸੀਂ ਗਲਾ ਚੌੜਾ ਰੱਖਣਾ ਜੀ, ਇਹਦਾ ਗਲਾ ਥੋੜਾ ਜਿਹਾ ਚੌੜਾ ਰੱਖਿਆ ਜਾਂਦਾ ਹੈ ਪਾਕਿਸਤਾਨੀ ਕੁੜਤੀ ਦਾ, ਤੇ ਇਹਦਾ ਗਲਾ ਆਪਾਂ ਰੱਖਾਂਗੇ ਜੀ ਤਿੰਨ ਇੰਚ। ਤੇ ਇੱਥੋਂ ਤੱਕ ਤੁਸੀਂ ਇਸ ਤਰੀਕੇ ਨਾਲ ਕਾਟ ਪਾ ਦੇਣੀ ਹੈ ਇਸ ਤਰ੍ਹਾਂ। ਇਹ ਸਿਰਫ ਉੱਪਰਲਾ ਹੀ ਪੱਲਾ ਚੱਕਿਆ ਜਾਊਗਾ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ ਜੀ। ਇਸ ਤੋਂ ਬਾਅਦ ਆਪਾਂ ਕੁੜਤੀ ਦਾ ਬੈਕ ਗਲਾ ਕਟਿੰਗ ਕਰਾਂਗੇ ਜੀ। ਕੁੜਤੀ ਦਾ ਬੈਕ ਗਲਾ ਆਪਾਂ ਰੱਖਾਂਗੇ ਜੀ ਤਿੰਨ ਇੰਚ ਚੌੜਾ ਤੇ ਦੋ ਇੰਚ ਲੰਬਾ। ਜਿਹੜੀ ਪਾਕਿਸਤਾਨੀ ਕੁੜਤੀ ਹੁੰਦੀ ਹੈ ਜੀ, ਉਹਦਾ ਗਲਾ ਬਹੁਤਾ ਲੰਬਾ ਨਹੀਂ ਹੁੰਦਾ ਜੀ, ਛੋਟਾ ਗਲਾ ਹੀ ਹੁੰਦਾ ਬੈਕ, ਇਸ ਲਈ ਆਪਾਂ ਇਹ ਦੋ ਇੰਚ ਹੀ ਲੰਬਾ ਰੱਖਿਆ ਜੀ ਗਲਾ ਪਿਛਲਾ। ਲਓ ਜੀ, ਪਾਕਿਸਤਾਨੀ ਕੁੜਤੀ ਦੀ ਕਟਿੰਗ ਹੋ ਗਈ। ਲਓ ਜੀ, ਪਾਕਿਸਤਾਨੀ ਸਾਰੀ ਕੁੜਤੀ ਦੀ ਕਟਿੰਗ ਹੋ ਗਈ ਹੈ ਜੀ। ਸਾਰੀ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਸਮਝਾਤਾ ਜੀ ਵੀ ਆਮ ਕੁੜਤੀ ਨਾਲ ਆਪਾਂ ਕਿੰਨਾ ਵੱਧ ਰੱਖਣਾ ਜੀ ਮੇਜ਼ਰਮੈਂਟ 'ਚ, ਤੇ ਕਿੰਨਾ ਵੱਧ ਆਪਾਂ ਫਿਟਿੰਗ 'ਚ ਰੱਖਣਾ, ਕਿੰਨਾ ਵੱਧ ਆਪਾਂ ਕਮਰ 'ਚ ਰੱਖਣਾ, ਤਾਂ ਜੋ ਥੋੜੀ ਕੁੜਤੀ ਲੂਜ਼ ਹੋ ਸਕੇ। ਪਾਕਿਸਤਾਨੀ ਕੁੜਤੀ ਹਮੇਸ਼ਾ ਥੋੜੀ ਲੂਜ਼ ਹੀ ਹੁੰਦੀ ਹੈ ਜੀ। ਤੇ ਪਾਕਿਸਤਾਨੀ ਬਾਜੂ ਦੀ ਕਟਿੰਗ ਤੁਹਾਨੂੰ ਮੈਂ ਕੱਲ ਦੱਸਤੀ ਸੀ ਸਾਰੀ। ਤੇ ਦੋਨਾਂ ਵੀਡੀਓਆਂ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।